Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਸਭਰਾ। ਸਭਰਾ ਵਿਖੇ ਅੱਜ ਪਹੁੰਚੇ ਹਾਂ। ਇਹੋ ਜਿਹੇ ਹਾਲਾਤ ਨੇ ਗਰੀਬ ਪਰਿਵਾਰ ਦੇ, ਅੱਖਾਂ ਭਰ ਆਉਂਦੀਆਂ ਨੇ ਵੇਖ ਕੇ। ਦੀਵਾਲੀ ਦੇ ਨਜ਼ਦੀਕ ਇੱਕ ਐਕਸੀਡੈਂਟ ਨੇ ਸਾਰਾ ਹੀ ਪਰਿਵਾਰ ਜਿਹੜਾ ਏ, ਤੁਹਾਨੂੰ ਮੈਂ ਕੀ ਦੱਸਾਂ ਕਿ ਉਹ ਸਾਰਾ ਪਰਿਵਾਰ ਖਿੱਲਰ ਕੇ ਰਹਿ ਗਿਆ ਏ ਐਕਸੀਡੈਂਟ ਨੇ। ਇੱਕ ਭੈਣ ਹੈ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤੁਸੀਂ ਤਸਵੀਰਾਂ ਦਿਖਾਈਆਂ ਜਾਣ। ਮੰਜੇ ਤੇ ਲੰਮੇ ਪਏ ਨੇ, ਦੋਨੇ ਲੱਤਾਂ ਟੁੱਟ ਚੁੱਕੀਆਂ ਨੇ, ਦੋਨੇ ਚੂਕਣੇ ਟੁੱਟ ਚੁੱਕੇ ਨੇ। ਉਸ ਐਕਸੀਡੈਂਟ ਦੇ ਨਾਲ ਇੱਕ ਬਜ਼ੁਰਗ ਮਾਤਾ ਦੀ ਮੌਤ ਹੋ ਜਾਂਦੀ ਹੈ। ਇਹਨਾਂ ਦੀਆਂ ਲੱਤਾਂ ਤੇ ਇਹਨਾਂ ਦੇ ਚੂਕਣੇ ਟੁੱਟ ਜਾਂਦੇ ਨੇ। 5-6 ਮਹੀਨੇ ਹੋ ਗਏ ਨੇ, ਇਹ ਮੰਜੇ ਤੇ ਹੀ ਲੰਮੇ ਪਏ ਨੇ। ਘਰ ਦੇ ਹਾਲਾਤ ਬਹੁਤ ਨਾਜ਼ੁਕ ਨੇ, ਬਹੁਤ ਮੁਸ਼ਕਲ ਦੇ ਨਾਲ ਗੁਜ਼ਾਰਾ ਹੋਣ ਡਿਆ ਹੈ। ਇਹਨਾਂ ਦਾ ਇੱਕ ਕਮਾਊ ਪੁੱਤ ਸੀ, ਮਿਹਨਤ ਕਰਨ ਵਾਲਾ ਸੀ, ਉਹਦੀ ਵੀ ਡੈਥ ਹੋ ਜਾਂਦੀ ਏ ਤੇ ਜਿਸ ਕਾਰਨ ਜਿਹੜੇ ਘਰ ਦੇ ਹਾਲਾਤ ਨੇ ਬਹੁਤ ਨਾਜ਼ੁਕ ਨੇ। ਦੋ ਪੁੱਤ ਬਾਕੀ ਨੇ, ਉਹ ਦੋਨੇ ਨਸ਼ੇੜੀ ਨੇ, ਪਤੀ ਵੀ ਨਸ਼ੇੜੀ ਏ। ਘਰ ਦੇ ਹਾਲਾਤ ਬਹੁਤ ਨਾਜ਼ੁਕ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਐਕਸੀਡੈਂਟ ਕਿੱਦਾਂ ਹੁੰਦਾ ਏ। ਭੈਣ ਜੀ, ਕੀ ਨਾਮ ਤੁਹਾਡਾ?
ਭਾਜੀ, ਮੇਰਾ ਨਾਂ ਸਰਬਜੀਤ ਆ।
ਤੇ ਇਹ ਐਕਸੀਡੈਂਟ ਕਿੱਦਾਂ ਹੁੰਦਾ ਜੀ?
ਭਾਜੀ, ਅਸੀਂ ਭਿੱਖੀਵਿੰਡ ਤੋਂ ਆਉਣ ਡਏ ਹਾਂ। ਸਭਰਾ ਰੋਡ ਤੇ ਵੱਜਿਆ ਟਰਾਲਾ। ਹਰੀਕਿਆਂ ਤੋਂ ਆਉਣ ਡਿਆ ਸੀ, ਅਸੀਂ ਇੱਧਰ ਨੂੰ ਮੁੜਨ ਲੱਗੇ ਹਾਂ ਆਪਣੇ ਪਿੰਡ ਨੂੰ, ਤੇ ਟਰਾਲਾ ਵੱਜਿਆ, ਨਾ ਟਰਾਲੇ ਵਾਲੇ ਦਾ ਕੰਟਰੋਲ ਹੋਇਆ, ਨਾ ਮੋਟਰਸਾਈਕਲ ਵਾਲੇ ਦਾ ਕੰਟਰੋਲ ਹੋਇਆ, ਤੇ ਮਾਤਾ ਦੀ ਮੌਤ ਹੋ ਗਈ ਆ ਤੇ ਮੇਰੀਆਂ ਲੱਤਾਂ ਤੇ ਸੱਟਾਂ ਲੱਗ ਗਈਆਂ। ਮੈਨੂੰ ਸਰਕਾਰੀ ਹਸਪਤਾਲ ਲੈ ਗਏ ਆ ਤੇ ਪੱਟੀ ਵਾਲਿਆਂ ਜਵਾਬ ਦਿੱਤਾ, ਅੰਮ੍ਰਿਤਸਰ ਭੇਜ ਦਿੱਤਾ ਵਾ ਤੇ ਅੰਮ੍ਰਿਤਸਰ ਉਹਨਾਂ ਕਾਰਡ ਤੇ ਇਲਾਜ ਕਰਾ ਦਿੱਤਾ ਵਾ। ਤੇ ਜਿਨ੍ਹਾਂ ਤੋਂ ਟਰਾਲਾ ਵੱਜਾ ਸੀ, ਉਹਨਾਂ ਕਿਹਾ ਸੀ ਘਰੇ ਬੈਠੀ ਨੂੰ ਖਰਚਾ ਦੇਵਾਂਗੇ। ਉਹਨਾਂ ਘਰੇ ਬੈਠੀ ਨੂੰ ਕੱਖ ਨਹੀਂ ਪੁੱਛਿਆ ਹੀ ਨਹੀਂ ਆ। ਉਹਨਾਂ ਜਵਾਬ ਦੇ ਦਿੱਤਾ ਵਾ। ਇੱਕ ਵਾਰੀ ਉਹਨਾਂ ਨੇ ਅੰਮ੍ਰਿਤਸਰ ਭੇਜਿਆ ਵਾ, ਉਹਨਾਂ ਨੇ ਆਖਿਆ ਡਾਕਟਰ ਨਹੀਂ ਮਿਲਿਆ ਤੇ ਹੁਣ ਸਾਨੂੰ ਉਹਨਾਂ ਜਵਾਬ ਦੇ ਦਿੱਤਾ ਵਾ। ਇਹ ਮੇਰਾ ਦਿਓਰ ਘਰੇ ਗਿਆ ਸੀ, ਉਹਨਾਂ ਨੇ ਦਿਓਰ ਮੇਰੇ ਨੂੰ ਜਵਾਬ ਦਿੱਤਾ ਕਿ ਹੁਣ ਸਾਡੇ ਕੋਲੇ ਖਰਚਾ ਨਹੀਂ ਹੈਗਾ, ਅਸੀਂ ਨਹੀਂ ਦੇ ਸਕਦੇ। ਹਾਂਜੀ।
ਹੁਣ ਘਰ ਦੇ ਹਾਲਾਤ ਕਿੱਦਾਂ ਨੇ?
ਉਹ ਤੇ ਬਹੁਤ ਮਾੜੇ ਤੋਂ ਮਾੜੇ ਹੀ ਆ। ਦੋ ਪੁੱਤ ਉਹ ਵੀ ਨਸ਼ਾ ਪੱਤਾ ਖਾਂਦੇ ਆ ਤੇ ਘਰ ਵਾਲਾ ਵੀ ਨਸ਼ਾ ਪੱਤਾ ਖਾਂਦਾ। ਦੋ ਪੋਤਰੇ ਬੱਚੇ ਨਿੱਕੇ ਨਿੱਕੇ ਆ, ਉਹ ਵਿਚਾਰਿਆਂ ਨੂੰ ਲਿਆਣ ਕੇ ਦਵਾਂਗੇ ਤੇ ਖਾ ਲੈਣਗੇ, ਨਹੀਂ ਤੇ ਬੈਠੇ ਰਹਿਣਗੇ। ਇਹ ਜੇ ਦਿਓਰ ਆ ਮੇਰਾ, ਉਹ ਵੀ ਬੱਜਾ ਰੇਤ ਆ, ਉਹੋ ਹੀ ਮੇਰੀ ਮਦਦ ਕਰਦਾ। ਤੇ ਜੇ ਭੈਣ ਭਰਾਵਾਂ ਨੇ ਇੱਥੇ ਪਿੰਡ ਦਿਆਂ ਨੇ ਉਗਰਾਹੀ ਕਰਕੇ ਥੋੜ੍ਹੀ ਬਹੁਤੀ ਮੇਰੀ ਮਦਦ ਕੀਤੀ ਸੀ, ਉਹਨਾਂ ਦੋ ਵਾਰੀ ਅੰਮ੍ਰਿਤਸਰ ਭੇਜਿਆ ਤੇ ਉੱਥੋਂ ਆਹ ਰਾਡ ਗੋਡੇ ਦੇ ਵਿੱਚ ਆਰ ਪਾਰ ਪਾਈ, ਉਹਨਾਂ ਨੇ ਕਢਾ ਕੇ ਲਿਆਣ ਕੇ ਦਿੱਤੀ ਹੈ। ਮੇਰੇ ਘਰੇ ਥੋੜ੍ਹਾ ਜਿਹਾ ਸੌਦਾ ਵੀ ਦੇ ਕੇ ਗਏ, ਉਹ ਸੌਦਾ ਵੀ ਮੈਂ ਹਜੇ ਤਾਈਂ ਮਾੜਾ ਮਾੜਾ ਥੋੜ੍ਹਾ ਥੋੜ੍ਹਾ ਖਾਣ ਡਈ। ਹਜੇ ਵੀ ਤੁਸੀਂ ਵੇਖ ਸਕਦੇ ਜੋ ਮੇਰੇ ਘਰੇ ਸੌਦਾ ਨਹੀਂ ਹੈਗਾ।
ਹੁਣ ਇਲਾਜ ਕੌਣ ਕਰਵਾ ਰਿਹਾ ਹੈ ਤੁਹਾਡਾ?
ਤੇ ਇਲਾਜ ਕੋਈ ਵੀ ਨਹੀਂ ਕਰਾ ਰਿਹਾ। ਅੱਛਾ। ਹਾਂਜੀ, ਇਹ ਮੇਰਾ ਦਿਓਰ ਹੀ ਆ, ਮਾੜੀ ਚੰਗੀ ਦਵਾਈ ਜਦੋਂ ਇਹਦਾ ਜੀ ਕਰਦਾ ਉਦੋਂ ਵਿਚਾਰਾ ਲਿਆਣ ਦਿੰਦਾ। ਅੱਜ ਵੀ ਉਹਨੇ ਦਵਾਈ ਥੋੜ੍ਹੀ ਜਿਹੀ ਲਿਆਣ ਕੇ ਦਿੱਤੀ ਕਿ ਭਾਬੀ ਇੰਨੀ ਕੁ ਦਵਾਈ ਤੂੰ ਖਾ, ਮੁੜ ਕੇ ਕੱਲ੍ਹ ਨੂੰ ਫੇਰ ਮੁੱਕ ਜੂ ਤੇ ਫੇਰ ਲੈ ਕੇ ਆਵਾਂਗੇ। ਉਹਦਾ ਵੀ ਨਿੱਕਾ ਨਿੱਕਾ ਜੀਆ ਜਾਨ ਤੇ ਮੈਂ ਕਿਹਾ ਵੀਰ ਤੂੰ ਵੀ ਨਾ ਲਿਆਣ ਕੇ ਦਿਆ ਕਰ, ਕੋਈ ਨਹੀਂ, ਜਦੋਂ ਮੇਰੇ ਕੋਲੋਂ ਮਾੜੇ ਮੋਟੇ ਪੈਸੇ ਹੋਣਗੇ ਤੇ ਮੈਂ ਇਲਾਜ ਕਰਾ ਲੂੰ ਤੇ ਨਹੀਂ ਤੇ ਮੈਂ ਪਈ ਰਹੂੰ, ਕੋਈ ਨਹੀਂ।
ਮੰਜੇ ਤੇ ਲੰਮੇ ਪਏ ਜੋ ਕਿ ਮਨ ਵੀ ਦੁਖੀ ਹੁੰਦਾ ਹੋਵੇਗਾ।
ਹਾਂਜੀ, ਮਨ ਬਹੁਤ ਸੜਦਾ ਹੀ ਰਹਿੰਦਾ, ਸੜਦਾ ਹੀ ਰਹਿੰਦਾ ਵਾ ਕਿ ਰੱਬਾ ਮੈਨੂੰ ਜਾਨ ਕਰ ਦੇ ਨਵੇਂ ਕੰਮ ਤੋਂ।
ਜੇ ਮੇਰੀ ਮਾਤਾ ਦੀ ਮੌਤ ਹੋ ਗਈ, ਮੇਰੀ ਵੀ ਹੋ ਜਾਂਦੀ। ਮੈਂ ਨਹੀਂ ਜੀਣੀ ਚਾਹੁੰਦੀ।
ਹੁਣ ਤੁਸੀਂ ਸਮਾਜ ਸੇਵੀ ਜਥੇਬੰਦੀਆਂ ਨੇ ਜਿਹੜੇ ਸਮੇਂ ਸਿਰ ਗਰੀਬਾਂ ਦੀ ਬਾਂਹ ਫੜਦੇ ਨੇ, ਉਹਨਾਂ ਤੋਂ ਕੀ ਮੰਗ ਕਰਦੇ ਜੋ?
ਭਾਜੀ, ਮੈਂ ਤਾਂ ਕਹਿਣ ਡਈ, ਮੈਨੂੰ ਮੰਜੀ ਤੋਂ ਉਠਾਇਆ ਹੀ ਜਾਵੇ ਸਹੀ, ਮੈਂ ਇਹੋ ਕੁਛ ਕਹਿਣ ਡਈ ਆਂ, ਹੱਥ ਹਾਂਜੀ।
ਤੁਹਾਡਾ ਇਲਾਜ ਕਰਵਾ ਕੇ ਦਿੱਤਾ ਜਾਵੇ।
ਹਾਂਜੀ। ਇਲਾਜ ਹੋ ਜਾਵੇ, ਮੰਜੀ ਤੋਂ ਮੈਂ ਉੱਠ ਖਲੋਵਾਂ, ਮੈਂ ਆਪਣੇ ਜੀਆਂ ਜੰਤ 'ਚ ਬੈਠੀ ਰਵਾਂ, ਇੰਨਾ ਹੀ ਬਹੁਤ ਆ।
ਠੀਕ ਹੈ।
ਹਾਂ, ਹਾਂ, ਹਾਂਜੀ।
ਸੋ ਸਰੋਤੇ, ਤੁਸੀਂ ਦੇਖਿਆ ਹੈ ਕਿ ਕਿਸ ਤਰ੍ਹਾਂ ਭੈਣ ਨੇ ਰੋ ਰੋ ਕੇ ਦੁਹਾਈ ਪਾਈ ਆ ਕਿ ਇਹਦੇ ਤੋਂ ਚੰਗਾ ਸੀ ਕਿ ਮੇਰੀ ਜਾਨ ਹੀ ਨਿਕਲ ਜਾਂਦੀ, ਕਿ ਅੱਜ ਮੈਨੂੰ ਕਿੰਨੇ ਮਹੀਨੇ ਹੋ ਗਏ ਨੇ ਕਿ ਮੈਂ ਮੰਜੇ ਤੇ ਲੰਮੇ ਪਈ ਆ, ਬਸ ਇਦਾਂ ਹੀ ਲੰਮੇ ਸਿੱਧੀ ਦੀ ਸਿੱਧੀ ਲੰਮੇ ਪਈ ਰਹਿੰਦੀ ਆ। ਸੋ ਇਹਨਾਂ ਦੇ ਰਿਸ਼ਤੇਦਾਰ ਵੀ ਮੌਜੂਦ ਹੈ ਆਪਣੇ ਨਾਲ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਟਿੱਕਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੋ?
ਇਹੋ ਹੀ ਆਪਣਾ ਪਿੰਡ ਸਭਰਾ ਵਾ।
ਸਭਰਾ।
ਹਾਂਜੀ, ਮੇਰੇ ਭਾਬੀ ਏ।
ਕੀ ਹਾਲਾਤ ਨੇ ਪਰਿਵਾਰ ਦੇ?
ਹਾਲਾਤ ਤੇ ਤੁਹਾਨੂੰ ਆਪ ਹੀ ਤੁਸੀਂ ਵੀ ਵੇਖ ਹੀ ਸਕਦੇ, ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਕੋਈ ਕਮਾਊ ਨਹੀਂ ਘਰ ਦੇ ਵਿੱਚ ਹੈਗਾ। ਇਹ ਦਿਹਾੜੀ ਜਾਂਦੇ ਹੁੰਦੇ ਸੀ। ਇਹਨਾਂ ਹੀ ਲਿਆਣ ਕੇ ਜਿਹੜੀ ਵੀ ਕੋਈ ਦਿਹਾੜੀ ਦਾ ਆਉਣੀ ਆ, ਉਹ ਉਸੇ ਹਿਸਾਬ ਨਾਲ ਹੀ ਪਰਿਵਾਰ ਨੂੰ ਪਾਲਣਾ। ਦੋ ਨਿੱਕੇ ਨਿੱਕੇ ਪੋਤਰੇ ਆ, ਘਰ ਵਾਲਾ ਵੀ ਨਸ਼ੇੜੀ ਆ, ਨਸ਼ਾ ਕਰਦਾ ਵਾ, ਮੁੰਡੇ ਦੋ, ਤੇ ਜਿਹੜਾ ਮੁੰਡਾ ਕਮਾਊ ਸੀ ਉਹਦੀ ਡੈਥ ਹੋ ਗਈ। ਬਹੁਤ ਜ਼ਿਆਦਾ ਕਮਾਈ ਸੀ ਉਹ ਮੁੰਡੇ ਦੀ।
ਮਤਲਬ ਜਿਨ੍ਹਾਂ ਨੇ ਐਕਸੀਡੈਂਟ ਕੀਤਾ ਸੀ ਇਹਨਾਂ ਦਾ, ਉਹਨਾਂ ਦੇ ਵੱਲੋਂ ਕੋਈ ਮਦਦ ਨਹੀਂ ਕੀਤੀ ਗਈ?
ਉਹਨਾਂ ਦੇ ਵੱਲੋਂ ਮਦਦ ਪਹਿਲੋਂ ਤੇ ਉਹਨਾਂ ਜਦੋਂ ਐਕਸੀਡੈਂਟ ਹੋਇਆ ਨਾ, ਉਦੋਂ ਤੋਂ ਨਾ ਪੱਟੀ ਹਸਪੀਟਲ ਖੜਿਆ ਹੈ। ਉੱਥੋਂ ਮੁੜ ਕੇ ਜਦੋਂ ਇਹਨਾਂ ਦੇ ਸਟਿਚਿੰਗ ਕਰਤੇ, ਇਹਨਾਂ ਦੇ ਬਾਥਰੂਮ ਵਾਲੀ ਜਗ੍ਹਾ ਦੇ ਵਿਚਕਾਰੋਂ ਉਧਰੋਂ ਉਧਰ ਹੀ ਹੋ ਗਿਆ ਸੀ ਸਾਈਡ, ਵੀ ਪਾੜ ਗਿਆ ਸੀ ਵਿੱਚੋਂ। ਉਹਨਾਂ ਨੇ ਉੱਥੋਂ ਸਟਿਚਿੰਗ ਲਾ ਕੇ ਤੇ ਡਾਕਟਰਾਂ ਨੇ ਘੱਲਤਾ, ਰੈਫਰ ਕਰਤਾ ਸੀ ਉਹਨਾਂ ਗੁਰੂ ਨਾਨਕ ਹਸਪੀਟਲ। ਉਹਨਾਂ ਦੇ ਵੈਸੇ ਚੰਗੇ ਹਸਪੀਟਲ ਹੀ ਆਖਿਆ ਸੀ ਤੇ ਪਰ ਉਹਨਾਂ ਨੇ ਸਰਕਾਰੀ ਲੈ ਗਏ। ਫਿਰ ਉਹਨਾਂ ਨੇ ਕਿਹਾ ਸਾਨੂੰ, ਉਹਨਾਂ ਜਿਨ੍ਹਾਂ ਤੋਂ ਟਰੈਕਟਰ ਵੱਜਾ ਨਾ, ਉਹਨਾਂ ਕਿਹਾ ਜਾਂਦਾ ਸੀ, ਤੁਸੀਂ ਸਾਨੂੰ ਆਪਦਾ ਕਾਰਡ ਦੇ ਦਿਓ, ਆਯੁਸ਼ਮਾਨ ਕਾਰਡ ਦੇ ਦਿਓ, ਅਸੀਂ ਤੁਹਾਨੂੰ ਜਿਹੜੇ ਤੁਹਾਡੇ ਘਰ ਦੇ ਹਾਲਾਤ ਆ, ਅਸੀਂ ਤੁਹਾਡੇ ਘਰ ਵਾਸਤੇ ਤੁਹਾਨੂੰ ਖਰਚਾ ਦੇ ਦਾਂਗੇ। ਜਦੋਂ ਘਰੇ ਆਉਣਗੇ ਨਾ ਇਲਾਜ ਕਰਾ ਕੇ, ਅਸੀਂ ਤੁਹਾਨੂੰ ਘਰੇ ਖਰਚਾ ਦੇ ਦਾਂਗੇ, ਜਿਹੜਾ ਅਸੀਂ ਡਾਕਟਰਾਂ ਨੂੰ ਦੇਣਾ, ਅਸੀਂ ਤੁਹਾਨੂੰ ਦੇ ਦਾਂਗੇ। ਤੇ ਪਰ ਉਹਨਾਂ ਨੇ ਉਹ ਆਯੁਸ਼ਮਾਨ ਕਾਰਡ ਤੋਂ ਇਲਾਜ ਕਰਵਾ ਕੇ ਤੇ ਮੁੜ ਕੇ ਬਾਅਦ ਵਿੱਚ ਸਾਨੂੰ ਸਮਝਿਆ ਹੀ ਨਹੀਂ, ਮੁੜ ਕੇ ਦਿੱਤਾ ਹੀ ਨਹੀਂ ਕੁਝ ਵੀ। ਘਰੇ ਵੀ ਗਏ ਦੋ ਵਾਰੀ ਤੇ ਉਹ ਗਾੜੀਓਂ ਪਰਚਿਆਂ ਪੁਰਚਿਆਂ ਦੀਆਂ ਗੱਲਾਂ ਕਰਦੇ ਵੀ ਸਾਡੇ ਤੇ ਪਰਚਾ ਕਰਾ ਦਿਓ, ਐਦਾਂ ਕਰ ਦਿਓ, ਜਾਂ ਅਸੀਂ ਨਹੀਂ ਕੁਛ ਵੀ ਕਰਾਉਣਾ। ਅਸੀਂ ਇੱਕ ਵਾਰੀ ਲੈ ਗਏ ਆ, ਉਹ ਹੁਣ ਸਾਡੇ ਵੱਸ ਨਹੀਂ, ਉਹਨਾਂ ਇੱਕ ਵਾਰੀ ਖੜਿਆ ਵਾ ਗੱਡੀ ਕਰਾ ਕੇ, ਪਰ ਉਹ ਗਾੜੀਓਂ ਡਾਕਟਰ ਨਹੀਂ ਸੀ ਬੈਠੇ, ਪਰ ਗੇੜਾ ਹੀ ਪਿਆ ਹੈ। ਅੱਛਾ। ਦੂਰੀ ਵਾਰੀ ਜੋ ਫੇਰ ਉਹਨਾਂ ਨੂੰ ਫੋਨ ਕੀਤਾ ਵੀ ਫੇਰ ਉਹਨਾਂ ਆਹ ਟਾਈਮ ਦਿੱਤਾ ਵਾ ਵੀ ਇੱਦਣ ਆਇਓ, ਤੇ ਉਹ ਆਂਹਦੇ ਵੀ ਸਾਡੀ ਨਹੀਂ ਕੋਈ ਵਾਹ। ਅੱਛਾ। ਹਾਂ, ਵੀ ਤੁਸੀਂ ਆਪੇ ਲੈ ਜਾਓ, ਅਸੀਂ ਠੇਕਾ ਲਿਆ ਵਾ ਤੁਹਾਡਾ ਸਾਰੀ ਉਮਰ ਦਾ।
ਅੱਛਾ ਜੀ।
ਹਾਂਜੀ, ਇੱਦਾਂ ਹੋਇਆ।
ਤੇ ਉਹਨਾਂ ਨੂੰ ਕਹਿਣਾ ਸੀ ਕਿ ਐਕਸੀਡੈਂਟ ਤੁਹਾਡੇ ਕੋਲ ਹੋਇਆ, ਤੁਸੀਂ ਸਾਡੇ ਇੱਕ ਪਰਿਵਾਰ ਦੀ ਡੈਥ ਕਰ ਦਿੱਤੀ, ਇੱਕ ਹਿਸਾਬ ਦਾ ਤੁਸੀਂ ਕਤਲ ਕਰ ਦਿੱਤਾ ਹੈ ਤੇ ਜਿਹੜਾ ਦੂਜਾ ਮੈਂਬਰ ਹੈ ਉਹਨੂੰ ਮੰਜੇ ਤੇ ਲੰਮੇ ਪਾ ਦਿੱਤਾ ਹੈ, ਤੇ ਫਰਜ਼ ਤੇ ਤੁਹਾਡਾ ਬਣਦਾ ਹੈ ਨਾ
ਇਹ ਸਾਰਾ ਕੁਝ ਮੈਂ ਕਿਹਾ ਸੀ ਉਹਨਾਂ ਨੂੰ। ਮੈਂ ਕਿਹਾ ਵੀ ਹੁਣ ਐਕਸੀਡੈਂਟ ਤੁਸੀਂ ਕੀਤਾ, ਕਤਲ ਤੁਸੀਂ ਕੀਤਾ ਵਾ, ਤੇ ਹੁਣ ਇਲਾਜ ਤੁਸੀਂ ਜ਼ਿੰਮੇਵਾਰੀ ਚੁੱਕੀ, ਤੁਸੀਂ ਕਰਾਉਣਾ ਵਾ। ਪਰ ਉਹ ਇਸ ਗੱਲ ਤੇ ਨਹੀਂ ਆਉਂਦੇ। ਉਹਨਾਂ ਇੱਕੋ ਗੱਲ ਹੀ ਵੀ ਜਿਸ ਤਰ੍ਹਾਂ ਉਹਨਾਂ ਦੇ ਨਾਲ ਕੋਈ
ਕੋਈ ਤੁਸੀਂ ਲਿਖਤੀ ਕੋਈ ਦਰਖਾਸਤ ਦਿੱਤੀ ਸੀ ਕਿ ਨਹੀਂ ਦਿੱਤੀ?
ਅਸੀਂ ਨਹੀਂ ਕੋਈ ਵੀ ਦਿੱਤੀ, ਪੁਲਿਸ ਆਪੇ ਪਹੁੰਚ ਗਈ ਸੀ ਉੱਥੇ ਜਦੋਂ ਵਾਰਦਾਤ ਤੇ ਨਾ। ਅੱਛਾ ਜੀ। ਪੁਲਿਸ ਆਪੇ ਪਹੁੰਚ ਗਈ ਤੇ ਪੁਲਿਸ ਨੇ ਜਿਹੜਾ ਰਾਜੀਨਾਮਾ ਹੋਇਆ, ਰਾਜੀਨਾਮੇ ਦੇ ਵਿੱਚ ਉਹਨਾਂ ਨੇ ਇਹੋ ਹੀ ਆਖਿਆ ਸੀ, ਜਿਹੜਾ ਮੇਰੇ ਰਿਸ਼ਤੇਦਾਰ ਹੀ, ਸਾਡਾ ਪੰਚਾਇਤ ਦਾ ਤੇ ਕੋਈ ਬੰਦਾ ਹੀ ਨਹੀਂ ਗਿਆ। ਸਾਡੇ ਪੰਚਾਇਤ ਦੇ ਵੀ ਆਪਾਂ ਚਲੋ ਕੈਮਰਾ ਸਾਹਮਣੇ ਆਪਾਂ ਸਿੱਧਾ ਹੀ ਕਹਾਂਗੇ ਵੀ ਮਰਿਆਂ ਵਰਗੇ ਆ। ਕੋਈ ਨਹੀਂ ਸਾਡੇ ਨਾਲ, ਕੋਈ ਤੁਰਿਆ ਹੀ ਨਹੀਂ ਸਾਡੇ ਨਾਲ ਕੋਈ। ਅੱਛਾ ਜੀ। ਉੱਥੇ ਜਦੋਂ ਰਾਜੀਨਾਮਾ ਨਹੀਂ ਅਸੀਂ ਕਰਨ ਗਏ, ਸਾਨੂੰ ਉੱਥੇ ਇਹ ਗੱਲ ਕਹੀ ਸੀ ਵੀ ਤੁਹਾਡੀ ਸਿਰਫ ਆਹ ਜਿਹੜੀ ਕਾਗਜ਼ੀ ਕਾਰਵਾਈ ਹੋਣੀ ਨਾ, ਇਹ ਪਤਾ ਨਹੀਂ ਕਿੰਨੇ 276 ਦੀ ਖਰੇ ਕਿ ਕਿੰਨੀ ਕਾਰਵਾਈ ਆਂਹਦੇ। ਵੀ ਕੱਲੀ ਪੋਸਟਮਾਰਟਮ ਹੀ ਤੁਹਾਨੂੰ ਰਿਪੋਰਟ ਹੀ ਤੁਹਾਡਾ ਮੁਲਾਹਜ਼ੇ ਦੀ ਬਸ ਕਰਨੀ ਆਪਾਂ, ਹੋਰ ਨਹੀਂ ਕੋਈ ਕਰਨੀ, ਇਲਾਜ ਤੁਹਾਡਾ ਜਾਰੀ ਆ। ਅੱਛਾ। ਹਾਂਜੀ, ਅਸੀਂ ਇਹ ਨਹੀਂ ਸਮਝ ਕੇ ਕੀਤਾ ਵੀ ਸਾਡਾ ਜਿਹੜਾ ਕਤਲ ਹੋ ਗਿਆ ਉਹ ਰਫਾ ਦਫਾ ਹੋ ਗਿਆ ਵਾ ਤੇ ਬਸ ਇਹਨਾਂ ਦਾ ਇਲਾਜ ਹੋਵੇ। ਇਹ ਨਹੀਂ ਅਸੀਂ ਸਮਝ ਕੇ ਕੀਤਾ ਰਾਜੀਨਾਮਾ, ਪਰ ਸਾਨੂੰ ਨਹੀਂ ਪਤਾ ਵੀ ਉਹ ਰਾਜੀਨਾਮਾ ਸੀ, ਸਾਨੂੰ ਕਿਉਂਕਿ ਦੱਸਿਆ ਹੀ ਨਹੀਂ ਗਿਆ। ਸਾਡੇ ਤੋਂ ਸਾਈਨ ਵੀ ਇਸ ਤਰ੍ਹਾਂ ਜਿਸ ਤਰ੍ਹਾਂ ਪੁਲਿਸ ਵਾਲੇ ਵਿਕੇ ਹੋਏ ਹੁੰਦੇ ਆ, ਇਸ ਤਰ੍ਹਾਂ ਦਬਕੇ ਵੱਜਦੇ ਸੀ ਉੱਥੇ।
ਦਾਨੀ ਸੱਜਣਾਂ ਦੇ ਕੋਲੋਂ ਤੁਸੀਂ ਕੀ ਮੰਗ ਕਰਦੇ ਜੋ?
ਦਾਨੀ ਸੱਜਣਾਂ ਅਗਾੜੀ ਤੇ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਤੋਂ ਬੇਨਤੀ ਆਪਾਂ ਤੇ ਕਰਾਂਗੇ ਵੀ ਇਹਨਾਂ ਦਾ ਇਲਾਜ ਕਰਾਇਆ ਜਾਵੇ, ਵੀ ਇਹਨਾਂ ਦੇ ਆਪ ਖੁਦ ਕਮਾਉਣ ਜੋਗੇ ਹੈਗੇ ਆ। ਜੇ ਇਹਨਾਂ ਦਾ ਇਲਾਜ ਹੋ ਜੇ ਤੇ ਉੱਠ ਸਕਦੇ ਆ।
ਠੀਕ ਹੈ।
ਹਾਂਜੀ, ਕਿਉਂਕਿ ਇਹਨਾਂ ਦੀ ਪ੍ਰੋਬਲਮ ਹੱਡੀ ਜਿਹੜੀ ਵਿਚਾਲਿਓਂ ਟੁੱਟੀ ਨਾ, ਉਹ ਸਰਜਰੀ ਹੋ ਜੇ ਉਹਨਾਂ ਦੀ। ਸਰਜਰੀ ਆਖਿਆ ਸੀ ਡਾਕਟਰਾਂ ਨੇ। 3 ਕੁ ਇੰਚ ਦਾ ਗੈਪ ਪੈ ਗਿਆ ਵਿੱਚ। ਅੱਛਾ। ਤੇ ਲੱਤ ਦੇ ਵਿੱਚ ਤੇ ਰਾਡ ਪਈ ਆ। ਤੇ ਰਾਡ ਦਾ ਵੀ, ਉਹ ਵੀ ਹੁਣ ਮੇਰੇ ਖਿਆਲ ਖਰਾਬ ਹੋ ਗਈ ਆ, ਰੇਸ਼ਾ ਵਗਣ ਡਿਆ ਪਿਆ।
ਉਹ ਤੁਹਾਡਾ ਭਲਾ। ਅੱਛਾ।
ਹਾਂਜੀ।
ਠੀਕ ਹੈ। ਸੋ ਸਰੋਤਿਓ, ਤੁਸੀਂ ਦੇਖਿਆ ਏ ਕਿ ਵੀਰੋ ਕਿਸ ਤਰ੍ਹਾਂ ਵੀਰ ਨੇ ਹਾਲਾਤ ਦੱਸੇ ਨੇ। ਮੈਂ ਵੀਰ ਨੂੰ ਕਹਾਂਗਾ ਕਿ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿੱਤਾ ਜਾਵੇ ਤਾਂ ਕਿ ਜਿਹੜੇ ਦਾਨੀ ਸੱਜਣ ਨੇ ਸੰਪਰਕ ਕਰਕੇ ਕਿ ਇਹਨਾਂ ਦੇ ਨਾਲ ਸਿੱਧੀ ਇਸ ਪਰਿਵਾਰ ਦੀ ਮਦਦ ਕਰ ਸਕਣ। ਵੀਰ ਜੀ, ਆਪਣਾ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰੋ।
ਹਾਂਜੀ, ਆਪਣਾ ਨੰਬਰ ਹੈ 9872065982।
ਫਿਰ ਬੋਲ ਦਿਓ ਜੀ।
9872065982।
ਸੋ ਵੀਰੋ, ਨੰਬਰ ਇਸ ਵੀਰ ਨੇ ਦੱਸ ਦਿੱਤਾ ਏ ਕਿ ਤੁਸੀਂ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ। ਇਹਨਾਂ ਨੇ ਦੱਸਿਆ ਕਿ ਜਿਹੜੀ ਲੱਤ ਦੇ ਵਿੱਚ ਰਾਡ ਪਈ ਹੈ ਨਾ, ਉਹ ਵੀ ਖਰਾਬ ਹੋ ਚੁੱਕੀ ਹੈ ਕਿ ਰੇਸ਼ਾ ਪੈਣਾ ਸ਼ੁਰੂ ਹੋ ਗਿਆ ਹੈ। ਜੇ ਇਸ ਭੈਣ ਦਾ ਇਲਾਜ ਹੋਵੇ ਤਾਂ ਇਹ ਭੈਣ ਦੁਬਾਰਾ ਫਿਰ ਆਪਣੇ ਘਰ ਦੇ ਵਿੱਚ ਚੱਲ ਫਿਰ ਸਕਦੀ ਹੈ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।